ਹਾਂਜੀ ਸਾਥੀਓ, ਤਾਂ ਤੁਸੀਂ ਸਾਡੀ ਹਿਸਟਰੀ ਆਫ ਇੰਡੀਆ the book ਦਾ ਕਾਫੀ ਲੰਬੇ ਸਮੇਂ ਤੋਂ ਇੰਤਜ਼ਾਰ ਕਰ ਰਹੇ ਸੀਗੇ ਤੇ ਇਹ ਬੁੱਕ ਸਾਡੀ ਲਾਂਚ ਹੋ ਚੁੱਕੀ ਹੈ, ਮੇਰੇ ਹੱਥ ਦੇ ਵਿੱਚ ਹੈ। ਲਗਭਗ ਸੱਤ ਸੌ ਪੇਜਾਂ ਦੀ ਬੁੱਕ ਹੈ ਕਰੀਬ ਇਹ, ਤੇ ਇਸ ਬੁੱਕ ਨੂੰ ਅਸੀਂ ਲਾਂਚ ਕਰ ਚੁੱਕੇ ਹਾਂ। ਤੁਸੀਂ ਇਹਦੀ ਸਟਰੈਂਥ ਦੇਖ ਸਕਦੇ ਹੋ, ਕਾਫੀ ਮੋਟਾਈ ਹੈ ਇਹਦੀ ਬੁੱਕ ਦੀ, ਠੀਕ ਹੈ। ਤੇ ਇਹਦੇ ਵਿੱਚ ਅਸੀਂ ਇਹਦੇ ਵਿੱਚ ਅਸੀਂ ਆਈਏਐਸ ਦੇ ਨਵੇਂ ਕੁਐਸਚਨਸ, ਯੂਜੀਸੀ ਨੈਟ ਦੇ, ਪੀਸੀਐਸ ਦੇ ਕੁਐਸਚਨ, ਪੀਐਸ ਟੈਟ ਦੇ ਕੁਐਸਚਨ, ਸੀ ਟੈਟ ਦੇ ਕੁਐਸਚਨ ਤੇ ਤੁਹਾਡੇ ਬਹੁਤ ਸਾਰੇ ਅਲੱਗ-ਅਲੱਗ ਐਗਜ਼ਾਮ ਦੇ ਕੁਐਸਚਨ ਅਸੀਂ ਇਹਦੇ ਵਿੱਚ ਪਾ ਰੱਖੇ ਨੇ ਬਈ, ਠੀਕ ਹੈ। ਤਾਂ ਇਹ ਬੁੱਕ ਸਪੈਸ਼ਲੀ ਤਿਆਰ ਕੀਤੀ ਗਈ ਹੈ ਲੈਕਚਰਰ ਕੇਡਰ, mastercadre ਤੇ ਜਿਹੜੇ ਸਟੂਡੈਂਟ ਆਈਏਐਸ ਤੇ ਪੀਸੀਐਸ ਦੀ ਤਿਆਰੀ ਕਰ ਰਹੇ ਨੇ, ਉਹਨਾਂ ਵਾਸਤੇ ਬਹੁਤ ਬੈਨੀਫੀਸ਼ੀਅਲ ਬੁੱਕ ਹੈ ਬਈ ਇਹ। ਹੁਣ ਗੱਲ ਇਹ ਹੈ ਵੀ ਅਸੀਂ ਇਹਨੂੰ ਲੈ ਕਿੱਥੋਂ ਸਕਦੇ ਹਾਂ। ਬੁੱਕ ਖਰੀਦਣ ਲੱਗੇ ਤੁਹਾਨੂੰ ਕੁਝ ਸਾਵਧਾਨੀਆਂ ਜ਼ਰੂਰ ਰੱਖਣੀਆਂ ਚਾਹੀਦੀਆਂ ਨੇ, ਕਿਉਂਕਿ ਅੱਜ ਕੱਲ੍ਹ ਨਾ ਕਾਫੀ ਨਕਲੀ ਵਗੈਰਾ ਨਾ ਬੁੱਕਸ ਕਾਫੀ ਮਾਰਕੀਟ 'ਚ ਹੈਗੀਆਂ ਨੇਗੀਆਂ। ਤਾਂ ਇੱਕ ਤਾਂ ਜਿਹੜੀ ਸਾਡੀ ਬੁੱਕ ਹੈ ਬਈ ਇਹ ਇਹ ਬੁੱਕ ਤੁਸੀਂ ਇੱਕ ਤਾਂ ਹੋਲੋਗ੍ਰਾਮ ਸਟਿੱਕਰ ਇਹਦੇ ਉੱਪਰ ਲੱਗਿਆ ਹੋਇਆ, ਦੇਖੋ ਇੱਥੇ ਹੋਲੋਗ੍ਰਾਮ ਸਟਿੱਕਰ ਲੱਗਿਆ ਹੋਇਆ ਹੈ। ਤਾਂ ਇਹ ਹੋਲੋਗ੍ਰਾਮ ਸਟਿੱਕਰ ਤੁਸੀਂ YADU EDUCATION ਦੇ ਵਿੱਚ ਲਿਖਿਆ ਹੋਇਆ, ਇਹ ਹੋਲੋਗ੍ਰਾਮ ਸਟਿੱਕਰ ਤੁਸੀਂ ਜ਼ਰੂਰ ਦੇਖ ਕੇ ਲੈਣਾ ਹੈ, ਠੀਕ ਹੈ। ਤੇ ਦੂਸਰਾ ਇਹਦੇ ਵਿੱਚ ਕੀ ਹੈ, ਇੱਕ ਅਸੀਂ ਨਾ ਇਹਦੇ ਵਿੱਚ ਗੁਪਤ ਕੋਡ ਪਾਇਆ ਹੋਇਆ ਹੈਗਾ, ਉਸ ਨੂੰ ਅਸੀਂ ਨਹੀਂ ਦੱਸਾਂਗੇ ਇਹਦੇ ਵਿੱਚ। ਉਹ ਅਸੀਂ ਜਦੋਂ ਕੋਈ ਮੰਨ ਲਓ ਸਾਨੂੰ ਕੋਈ ਡਾਊਟ ਲੱਗਿਆ ਵੀ ਹਾਂ ਸਾਡੀਆਂ ਬੁੱਕਸ ਨਕਲੀ ਆ ਰਹੀਆਂ ਨੇ ਮਾਰਕੀਟ ਦੇ ਵਿੱਚ, ਫਿਰ ਅਸੀਂ ਉਸ ਬੁੱਕ ਨੂੰ ਚੈੱਕ ਕਰਾਂਗੇ। ਤੇ ਇਸ ਬੁੱਕ ਨਾ ਉੱਪਰ ਸਾਡੀ ਮੋਹਰ ਵੀ ਲੱਗੀ ਹੋਈ ਹੈ ਤੇ ਨੀਚੇ ਮੈਡਮ ਦੇ ਸਾਈਨ ਵੀ ਕੀਤੇ ਹੋਏ ਨੇ, ਠੀਕ ਹੈ। ਤੇ ਜਾਂ ਤਾਂ ਤੁਸੀਂ ਮੋਹਰ ਦੇਖ ਕੇ ਲੈਣਾ ਜਾਂ ਫਿਰ ਸਾਈਨ ਦੇਖ ਕੇ ਲੈਣਾ। ਤਾਂ ਇਹ ਤੁਸੀਂ ਜ਼ਰੂਰ ਚੀਜ਼ਾਂ, ਦੋ ਚੀਜ਼ਾਂ ਚੈੱਕ ਕਰ ਲੈਣੀਆਂ ਨੇ, ਸਾਈਨ ਵੀ ਹੋਣ ਬਈ ਤੇ ਮੋਹਰ ਵੀ ਹੋਵੇ। ਤੇ ਜਾਂ ਫਿਰ ਕਈ ਵਾਰ ਤੁਹਾਡੇ ਇਸ ਦੇ ਉੱਪਰ ਕਈ ਵਾਰ ਕੁਝ ਅਸੀਂ ਅਲੱਗ-ਅਲੱਗ ਏਰੀਆ 'ਚ ਭੇਜੀ ਭੇਜੀਆਂ ਨੇ, ਉੱਥੇ ਕੱਲੀਆਂ ਇਕੱਲੇ ਮੋਹਰਾਂ ਲੱਗੀਆਂ ਹੋਈਆਂ ਨੇ, ਉੱਥੇ ਸਾਈਨ ਨਹੀਂ ਕੀਤੇ ਹੋਏ, ਠੀਕ ਹੈ। ਤਾਂ ਇਹ ਇਸ ਗੱਲ ਦਾ ਜ਼ਰੂਰ ਧਿਆਨ ਰੱਖਣਾ ਬਈ, ਠੀਕ ਹੈ। ਤੇ ਸਾਡੇ ਕਿਹੜੇ-ਕਿਹੜੇ ਬੁੱਕ ਡਿਪੂ ਦੇ ਉੱਪਰ ਤੁਹਾਨੂੰ ਇਹ ਬੁੱਕਸ ਮਿਲ ਜਾਣਗੀਆਂ, ਤਾਂ ਮੈਂ ਤੁਹਾਡੇ ਸਾਹਮਣੇ ਲਿਸਟ ਇੱਕ ਦੇ ਰਿਹਾ, ਇੱਥੋਂ ਤੁਸੀਂ ਚੈੱਕ ਕਰ ਸਕਦੇ ਹੋ ਬਈ। ਫਰੀਦਕੋਟ ਦੇ ਵਿੱਚ ਪੰਜਾਬ ਬੁੱਕ ਡਿਪੂ ਹੈ, ਮਿੱਤਲ ਬੁੱਕ ਡਿਪੂ ਹੈ, ਰਣਦੀਪ ਬੁੱਕ ਡਿਪੂ ਹੈ, ਕੋਟਕਪੂਰਾ 'ਚ ਨਿਰੰਕਾਰੀ ਸੰਦੀਪ, ਜੈਤੋ ਦੇ ਵਿੱਚ ਬਾਂਸਲ, ਰਘੁਨਾਥ ਤੇ ਸੰਜ਼, ਮਲੋਟ ਦੇ ਵਿੱਚ ਕਰਮਚੰਦ ਤੇ ਸਚਦੇਵਾ, ਗਿੱਦੜਬਾਹਾ 'ਚ ਮੁਕੇਸ਼ ਰਜੀ ਬੁੱਕ ਡਿਪੂ ਤੇ ਮੁਕਤਸਰ ਦੇ ਵਿੱਚ ਸਾਂਚੀ ਬੁੱਕ ਪਲਾਜ਼ਾ ਅਹੂਜਾ, ਫਿਰੋਜ਼ਪੁਰ 'ਚ ਆਰਤੀ ਹੈ, ਗੁਰਸਾ ਗੁਰੂ ਹਰਸਹਾਏ ਦੇ ਵਿੱਚ ਸੇਠੀ ਬੁੱਕ ਡਿਪੂ, ਫਾਜ਼ਿਲਕਾ ਸਰਦਾਰੀ ਲਾਲ, ਅਬੋਹਰ ਚਰਨਦਾਸ, ਜਲਾਲਾਬਾਦ 'ਚ ਨਾਗਪਾਲ ਹੈਪੀ, ਰਾਮਪੁਰਾ ਦੇ ਵਿੱਚ ਗੁਪਤਾ ਗੁਲਾਟੀ, ਸੰਗਤ ਮੰਡੀ ਕਾਲੇ ਦੀ ਹੱਟੀ, ਗੋਨਿਆਣਾ ਦੇ ਵਿੱਚ ਕੁਮਾਰ ਬੁੱਕ ਡਿਪੂ, ਤਲਵੰਡੀ ਸਾਬੋ ਮਾਸਟਰ ਤੇ ਦਮਦਮਾ ਬੁੱਕ ਡਿਪੂ, ਮੌੜ ਮੰਡੀ 'ਚ Shiv Shakti book depot, Soni book depot, Sardulgarh 'ਚ ਅਗਰਵਾਲ ਸਿੰਗਲਾ, ਮਾਨਸਾ 'ਚ ਜੈਨ ਇੰਡੀਆ, Khalsa book depot, national book depot ਸਾਰੇ ਨੇ। ਬੁਢਲਾਡਾ 'ਚ ਤਿਵਾੜੀ ਬੁੱਕ ਡਿਪੂ ਬੱਸ ਸਟੈਂਡ ਦੇ ਸਾਹਮਣੇ ਜੀ ਬਿਲਕੁਲ, ਉੱਥੋਂ ਤੁਸੀਂ ਲੈ ਸਕਦੇ ਹੋ। ਝੁਨੀਰ ਦੇ ਵਿੱਚ ਪੰਜਾਬ ਬੁੱਕ ਡਿਪੂ, ਮਾਨਸਾ ਅੰਮ੍ਰਿਤਸਰ ਦੇ ਵਿੱਚ ਵਿਕਾਸ ਕਸਤੂਰੀ ਲਾਲ, ਰਾਈਆ 'ਚ ਗੁਰਵਿੰਦਰ ਮਨਿੰਦਰ, ਲੁਧਿਆਣਾ 'ਚ ਅਮਿਤ ਭਾਟੀਆ ਤੇ ਟੰਡਨ, ਜਗਰਾਉਂ ਦੇ ਵਿੱਚ ਸੌਰਵ ਬੁੱਕ ਡਿਪੂ ਹੈ, ਖੰਨਾ ਦੇ ਵਿੱਚ ਯੂਨੀਵਰਸਲ, ਰਾਏਕੋਟ 'ਚ ਗੋਇਲ, ਆਦਮਪੁਰ 'ਚ ਕ੍ਰਿਸ਼ਨਾ, ਨਕੋਦਰ ਸਾਹਿਲ ਬੁੱਕ ਡਿਪੂ, ਰਾਜ ਬੁੱਕ ਡਿਪੂ, ਫਿਲੌਰ 'ਚ ਕ੍ਰਿਸ਼ਨਾ ਤੇ ਸ਼ਾਹਕੋਟ 'ਚ ਪਰਾਸ਼ਰ ਚੋਪੜਾ, ਗੁਰਦਾਸਪੁਰ 'ਚ ਅਗਰਵਾਲ ਰਾਜ ਡਿਪਾਰਟਮੈਂਟ, ਬਟਾਲਾ ਦੇ ਵਿੱਚ ਕੁਮਾਰ ਬੁੱਕ ਡਿਪੂ ਮਲਹੋਤਰਾ, ਫਤਿਹਗੜ੍ਹ ਚੂੜੀਆਂ ਦੇ ਵਿੱਚ ਰਿੰਕੂ, ਦੀਨਾਨਗਰ 'ਚ ਨੱਥੂ ਰਾਮ ਸੰਸ, ਕਾਦੀਆਂ ਦੇ ਵਿੱਚ ਕੁਮਾਰ ਬੁੱਕ ਡਿਪੂ। ਇਹ ਸਾਡੀਆਂ ਕੁਝ ਲਿਸਟਾਂ ਨੇ ਵੀ ਇਹਦੇ ਵਿੱਚ। ਇਸ ਤੋਂ ਇਲਾਵਾ ਤੁਸੀਂ ਜਿਹੜੇ ਕੁਝ ਸਾਡੇ ਹੋਰ ਵੀ ਇੰਪੋਰਟੈਂਟ ਸ਼ਹਿਰ ਹੈਗੇ ਨੇ, ਜਿਵੇਂ ਜਿਹਦੇ ਵਿੱਚ ਤੁਸੀਂ ਹੁਸ਼ਿਆਰਪੁਰ ਤੋਂ C L Soni, Handa Neelam book depot ਹੈ, ਮੁਕੇਰੀਆਂ 'ਚ ਜੈਨ ਬੁੱਕ ਡਿਪੂ, ਦਸੂਆ ਦੇ ਵਿੱਚ ਦੁੱਗਲ, ਗੜਸ਼ੰਕਰ 'ਚ ਖੰਨਾ ਨੀਲਮ, ਟਾਂਡਾ 'ਚ ਨੈਸ਼ਨਲ, ਤਲਵਾੜਾ 'ਚ ਸੇਠੀ ਬੁੱਕ ਡਿਪੂ, ਸੰਗਰੂਰ 'ਚ ਜਿੰਦਲ ਤੇ ਕ੍ਰਿਸ਼ਨਾ ਬੁੱਕ ਡਿਪੂ ਹੈ, ਲਹਿਰਾ 'ਚ ਬਾਂਸਲ ਬੁੱਕ ਡਿਪੂ ਹੈ, ਮੂਨਕ 'ਚ ਮੋਨੂ ਹੈ, ਅਗਰਵਾਲ ਤੇ ਸਿੰਗਲਾ ਬੁੱਕ ਡਿਪੂ ਹੈ, ਧੂਰੀ 'ਚ ਗਰਗ ਬੁੱਕ ਡਿਪੂ ਹੈ ਜੀ, ਇੱਥੋਂ ਤੁਸੀਂ ਲੈ ਸਕਦੇ ਹੋ ਬੁੱਕ ਸਾਡੀਆਂ। ਭਵਾਨੀਗੜ੍ਹ 'ਚ ਪ੍ਰਿੰਸੀ ਤੇ ਮਿੱਤਲ ਬੁੱਕ ਡਿਪੂ ਹੈ, ਦਿੜਬਾ 'ਚ ਵਿਨੋਦ ਬੁੱਕ ਡਿਪੂ, ਤੁਸੀਂ ਬੁੱਕ ਸਾਡੀਆਂ ਲੈ ਸਕਦੇ ਹੋ। ਸੁਨਾਮ ਦੇ ਵਿੱਚ Sunam book depot, Nagpal book depot ਹੈ, Malerkotla Mahinder book depot, Rakesh book depot, Sirhind ਦੇ ਵਿੱਚ ਅਰੋੜਾ ਬੁੱਕ ਡਿਪੂ ਹੈ, ਮੋਰਿੰਡਾ 'ਚ ਸਿੰਗਲਾ ਤੇ ਪਿੰਕੀ ਬੁੱਕ ਡਿਪੂ ਹੈ, ਕਪੂਰਥਲਾ 'ਚ ਕੁਮਾਰ ਬੁੱਕ ਡਿਪੂ, ਵੀਰ ਬੁੱਕ ਡਿਪੂ, ਸੁਲਤਾਨਪੁਰ 'ਚ ਮਹੇਸ਼ ਬੁੱਕ ਡਿਪੂ ਹੈ, ਫਗਵਾੜਾ 'ਚ ਗੁਪਤਾ ਬੁੱਕ ਡਿਪੂ, ਮੁੰਨੀ ਦੀ ਹੱਟੀ ਹੈ, ਰੋਪੜ ਦੇ ਵਿੱਚ ਹਰਭਜਨ ਬੁੱਕ ਡਿਪੂ ਹੈ, ਕੁਰਾਲੀ ਕਾਲਜ ਤੇ ਜੱਗੀ ਬੁੱਕ ਡਿਪੂ, ਫਤਿਹਗੜ੍ਹ ਸਾਹਿਬ ਦੇ ਵਿੱਚ ਵੈਦ ਬੁੱਕ ਡਿਪੂ ਹੈ, ਜੱਗੀ ਦੀ ਹੱਟੀ ਹੈ, ਗੋਬਿੰਦਗੜ੍ਹ ਮੰਡੀ ਦੇ ਵਿੱਚ ਵੀਰ ਬੁੱਕ ਡਿਪੂ, ਪਟਿਆਲਾ 'ਚ ਮੈਦਾਨ ਬੁੱਕ ਡਿਪੂ ਪੰਜਾਬੀ ਯੂਨੀਵਰਸਿਟੀ ਦੇ ਵਿੱਚ ਹੈ ਬਈ ਇਹ, ਠੀਕ ਹੈ ਜੀ, ਤੁਸੀਂ ਲੈ ਸਕਦੇ ਹੋਗੇ। ਬਠਿੰਡਾ 'ਚ ਭਗਵਤੀ ਬੁੱਕ ਸੈਂਟਰ ਆਰਿਆ ਆਰਿਆ ਸਮਾਜ ਚੌਂਕ ਦੇ ਵਿੱਚ ਹੈ ਜੀ, ਤੁਸੀਂ ਉੱਥੋਂ ਲੈ ਸਕਦੇ ਹੋਗੇ, ਕਾਫੀ ਵੱਡੀ ਸ਼ਾਪ ਇਹਨਾਂ ਦੀ। ਇਹ ਸਾਡੇ ਮੇਨ ਡਿਸਟ੍ਰੀਬਿਊਟਰ ਨੇ ਵੀ, ਠੀਕ ਹੈ ਜੀ, ਬੁੱਕਸ ਦੇ। ਰਾਜਪੁਰਾ ਦੇ ਵਿੱਚ ਰਵੀ ਬੁੱਕ ਡਿਪੂ ਹੈ, ਸਮਾਨਾ ਗਰਗ ਬੁੱਕ ਡਿਪੂ, ਨਾਭਾ ਜਸਪਾਲ ਖੰਨਾ, ਪਾਤੜਾਂ 'ਚ ਘੱਗਾ ਬੁੱਕ ਡਿਪੂ ਹੈ, ਮੋਹਾਲੀ ਆਨੰਦ ਅਨੰਦਪੁਰ ਹੈ। ਇੱਕ ਪਟਿਆਲਾ ਦੇ ਵਿੱਚ ਨਾ ਗੋਇਲ ਬੁੱਕ ਡਿਪੂ ਹੈਗਾ ਬੁੱਕ ਮਾਰਕੀਟ ਦੇ ਵਿੱਚ, ਤੁਸੀਂ ਉਹਨਾਂ ਤੋਂ ਵੀ ਲੈ ਸਕਦੇ ਹੋ ਬਾਈ। ਤੇ ਨਾਭਾ 'ਚ ਜਸਪਾਲ ਖੰਨਾ, ਪਾਤੜਾਂ 'ਚ ਘੱਗਾ ਬੁੱਕ ਡਿਪੂ ਹੈ, ਮੋਹਾਲੀ 'ਚ ਅਨੰਦਪੁਰ ਬੁੱਕ ਡਿਪੂ ਹੈ, ਨਵਾਂ ਸ਼ਹਿਰ 'ਚ ਕਪੂਰ ਬੁੱਕ ਡਿਪੂ, ਅਨੰਦਪੁਰ ਸਾਹਿਬ ਦੇ ਵਿੱਚ ਪਾਲ ਬੁੱਕ ਡਿਪੂ, ਨੰਗਲ ਦੇ ਵਿੱਚ ਗੋਲਡਨ ਬੁੱਕ ਡਿਪੂ ਤੇ ਵਿਸ਼ਾਲ ਬੁੱਕ ਡਿਪੂ ਹੈ, ਬਰਨਾਲਾ 'ਚ ਨਵਚੇਤਨ ਬੁੱਕ ਡਿਪੂ ਹੈ, ਠੀਕ ਹੈ ਜੀ, ਮੇਨ ਬੁੱਕ ਡਿਪੂ ਹੈ ਬਰਨਾਲਾ ਦੇ ਵਿੱਚ ਬਈ। ਜਲੰਧਰ ਦੇ ਵਿੱਚ ਸਿਟੀ ਬੁੱਕ ਸੈਂਟਰ ਹੈ, ਠੀਕ ਹੈ, ਮਾਈ ਹੀਰਾ ਚੌਂਕ ਦੇ ਵਿੱਚ ਹੈ, ਸੁਭਾਸ਼ ਬੁੱਕ ਡਿਪੂ ਹੈ ਓਲਡ ਰੇਲਵੇ ਸਟੇਸ਼ਨ ਦੇ ਉੱਪਰ। ਤੇ ਸਾਡੇ ਕੁਝ ਬੁੱਕ ਡਿਪੂ ਨੇ ਵੀ ਪੰਜਾਬ ਦੇ, ਜਿਹੜੇ ਤੁਸੀਂ ਇੱਥੋਂ ਬੁੱਕ ਸਾਡੀਆਂ ਲੈ ਸਕਦੇ ਹੋ, ਪਰਚੇਸ ਕਰ ਸਕਦੇ ਹੋਗੇ। ਤੇ ਇੱਕ ਚੀਜ਼ ਦਾ ਹੋਰ ਧਿਆਨ ਤੁਸੀਂ ਦੇਣਾ ਹੈਗਾ, ਜਦੋਂ ਵੀ ਤੁਸੀਂ ਕਦੇ ਬੁੱਕ ਲੈਣ ਜਾਓ ਨਾ, ਤੁਹਾਨੂੰ ਇਹ ਸਾਡੀ ਬੁੱਕ ਦੀ ਫੋਟੋ ਤੁਸੀਂ ਜ਼ਰੂਰ ਦਿਖਾਣੀ ਹੈ ਬਈ, ਵੀ ਬੁੱਕ ਅਸੀਂ ਆਹ ਹੀ ਲੈਣੀ ਹੈ ਭਾਈ, ਅਸੀਂ ਕਾਵਿਆਸ YADU education ਦੀ ਬੁੱਕ ਲੈਣੀ ਹੈ, krishan yadav ਦੀ ਅਸੀਂ ਬੁੱਕ ਲੈਣੀ ਹੈ, ਹੋਲੋਗ੍ਰਾਮ ਸਟਿੱਕਰ ਇਹਦੇ ਉੱਪਰ ਲੱਗਿਆ ਹੋਵੇ, ਮੋਹਰ ਇਹਦੇ ਉੱਪਰ ਲੱਗੀ ਹੋਵੇ, ਤਾਂ ਹੀ ਤੁਹਾਨੂੰ ਇੱਕ ਅਸਲੀ ਬੁੱਕ, ਓਰੀਜਨਲ ਬੁੱਕ ਜਿਹੜੀ ਤੁਹਾਨੂੰ ਮਿਲ ਸਕਦੀ ਹੈ। ਨਹੀਂ ਤਾਂ ਫਿਰ ਤੁਸੀਂ ਪੈਸੇ ਵੀ ਖਰਾਬ ਕਰਨੇ ਨੇ, ਪੇਜ ਦੀ ਕੁਆਲਿਟੀ ਵੀ ਨਹੀਂ ਹੁੰਦੀ, ਕੰਟੈਂਟ ਦੀ ਕੁਆਲਿਟੀ ਵੀ ਨਹੀਂ ਹੁੰਦੀ ਫਿਰ, ਹਨਾ, ਤੇ ਸਾਨੂੰ ਵੀ ਬੜੀਆਂ ਸਮੱਸਿਆਵਾਂ ਇਹਦੇ ਬਾਰੇ ਆਉਂਦੀਆਂ ਨੇ। ਤਾਂ ਇਹ ਤੁਸੀਂ ਬੁੱਕ ਦੀ ਡਿਮਾਂਡ ਜਦੋਂ ਤੁਸੀਂ ਜਾ ਕੇ ਕਰਨੀ ਹੈ, ਕਿਉਂਕਿ ਨਾ ਫਿਰ ਉਹ ਕੀ ਕਰਦੇ ਨੇ ਜੀ ਵੀ ਆਹ ਬੁੱਕ ਤਾਂ ਭਾਈ ਸਾਡੇ ਕੋਲ ਹੈ ਨਹੀਂ, ਆਹ ਲੈ ਜਾਓ ਤੁਸੀਂ, ਕੋਈ ਗੱਲ ਨਹੀਂ, ਹੈ ਨਾ। ਤਾਂ ਇਹਨਾਂ ਚੀਜ਼ਾਂ ਤੋਂ ਵੀ ਆਪਾਂ ਜ਼ਰੂਰ ਸਾਵਧਾਨ ਰਹਿਣਾ, ਤਾਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਦੇਖਿਆ ਜਾਵੇ ਬਈ, ਹੈ ਨਾ। ਤਾਂ ਇਸ ਚੀਜ਼ ਦਾ ਧਿਆਨ ਜ਼ਰੂਰ ਤੁਸੀਂ ਰੱਖਿਓ। ਤੇ ਮੈਂ ਆਸ ਕਰਦਾ ਵੀ ਜਿੰਨੀ ਮਿਹਨਤ ਦੇ ਨਾਲ ਅਸੀਂ ਇਹ ਬੁੱਕ ਤਿਆਰ ਕੀਤੀ ਹੈ, ਕੰਟੈਂਟ ਅਸੀਂ ਇਹਦੇ ਵਿੱਚ ਨਵਾਂ ਐਡ ਕੀਤਾ ਹੈ, ਤੇ ਪਰਮਾਤਮਾ ਜ਼ਰੂਰ ਸਾਥ ਦੇਊਗਾ ਬਈ, ਠੀਕ ਹੈ। ਤੇ ਸਭ ਤੋਂ ਪਹਿਲੀ ਬੁੱਕ ਪਰਮਾਤਮਾ ਨੂੰ ਸਮਰਪਿਤ ਹੈ ਬਈ, ਉਹ ਸਰਸਵਤੀ ਮਾਤਾ ਨੂੰ ਸਮਰਪਿਤ ਹੈ, ਠੀਕ ਹੈ। ਜਿਹੜੇ ਵੀ ਪਰਮਾਤਮਾ ਨੂੰ ਤੁਸੀਂ ਮੰਨਦੇ ਹੋਗੇ, ਠੀਕ ਹੈ, ਜਾਂ ਮੈਂ ਜਿਹੜੇ ਪਰਮਾਤਮਾ ਨੂੰ ਮੰਨਦਾ ਹੈਗਾ, ਮੈਂ ਉਸ ਨੂੰ ਸਮਰਪਿਤ ਕੀਤੀ ਹੈ ਬੁੱਕ ਇਹ। ਤਾਂ ਪਰਮਾਤਮਾ ਸਾਡੇ ਨਾਲ ਹੈ ਕਦਮ ਕਦਮ ਤੇ, ਤਾਂ ਅਸੀਂ ਪਰਮਾਤਮਾ ਦਾ ਨਾਮ ਲੈ ਕੇ ਇਸ ਬੁੱਕ ਨੂੰ ਰੀਡ ਕਰਨਾ ਹੈ, ਪੜ੍ਹਨਾ, ਜਿਹੜੇ ਵੀ ਮੰਨਦੇ ਹੋ ਤੁਸੀਂ ਜਿਹਨੂੰ ਵੀ, ਹੈ ਨਾ। ਤੇ ਆਪਣੇ ਸਾਥੀ ਮਿੱਤਰਾਂ ਤੱਕ ਵੀ ਪਲੀਜ਼ ਇਸ ਨੂੰ ਜ਼ਰੂਰ ਸ਼ੇਅਰ ਕਰ ਦੇਣਾ, ਠੀਕ ਹੈ ਜੀ। ਤੇ ਰਿਵਿਊ ਜ਼ਰੂਰ ਦੇਣਾ ਹੈਗਾ ਵੀ ਇਸ ਨੂੰ ਕਿਵੇਂ ਲੱਗਿਆ ਕੰਟੈਂਟ ਇਹਦਾ, ਤੇ ਅਸੀਂ ਇਹਦੇ ਵਿੱਚ ਕੀ ਕੀ ਹੋਰ ਅਪਡੇਸ਼ਨ ਕਰ ਸਕਦੇ ਹਾਂ, ਹਨਾ। ਤੇ ਅਪਕਮਿੰਗ ਡੇਜ਼ ਦੇ ਵਿੱਚ ਸਾਡੀਆਂ ਹੋਰ ਬਹੁਤ ਸਾਰੀਆਂ ਬੁੱਕਸ ਜਿਹੜੀਆਂ ਨੇ ਤੁਹਾਡੇ ਸਨਮੁਖ ਆ ਰਹੀਆਂ ਨੇ, ਤੇ ਮੈਨੂੰ ਆਸ ਹੈ ਵੀ ਜਿਵੇਂ ਤੁਸੀਂ ਪੁਰਾਣੀਆਂ ਬੁੱਕਸ ਨੂੰ ਇੰਨਾ ਪਿਆਰ ਦਿੱਤਾ ਸੀਗਾ, ਤਾਂ ਉਸੇ ਤਰ੍ਹਾਂ ਇਸ ਬੁੱਕ ਨੂੰ ਤੁਸੀਂ ਇੰਨਾ ਹੀ ਪਿਆਰ ਦਿਓਗੇ। Thanks ਜੀ। ਜੇ ਇਹ ਬੁੱਕ ਸਾਡੀ ਡਾਇਰੈਕਟ ਸਾਡੇ ਤੋਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਸਾਨੂੰ WhatsApp ਕਰ ਸਕਦੇ ਹੋ ਇਸ ਨੰਬਰ ਦੇ ਉੱਪਰ, ਸਤਾਨਵੇਂ ਪੰਜਾਹ ਚਾਰ ਸੌ ਉਨਤਾਲੀ ਨੰਬਰ ਸਾਡਾ, ਇਹਦੇ ਉੱਪਰ ਤੁਸੀਂ WhatsApp ਕਰਕੇ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ ਬੁੱਕ ਕਿਵੇਂ ਮਿਲਣੀ ਹੈ। ਜਾਂ ਫਿਰ ਤੁਸੀਂ ਸਾਡੀ YADU education ਦੀ ਜਿਹੜੀ ਐਪ ਹੈਗੀ, ਐਂਡਰੋਇਡ ਐਪ ਵੀ ਹੈ ਤੇ ਆਈਫੋਨ ਦੀ ਐਪ ਵੀ ਹੈਗੀ ਇਹ, ਤੁਸੀਂ YADU education ਦੀ ਐਪ ਤੇ ਜਾ ਕੇ ਵੀ ਇਸ ਬੁੱਕ ਨੂੰ ਕੀ ਕਰ ਸਕਦੇ ਹੋ, ਪਰਚੇਜ਼ ਕਰ ਸਕਦੇ ਹੋ, ਠੀਕ ਹੈ। ਤਾਂ ਇਹ ਨੰਬਰ ਨੂੰ ਜ਼ਰੂਰ ਤੁਸੀਂ ਨੋਟ ਕਰ ਲੈਣਾ ਜੀ। ਬੁੱਕ ਡਿਪੂ ਦੀ ਲਿਸਟ ਮੈਂ ਤੁਹਾਨੂੰ ਪਹਿਲਾਂ ਦੇ ਚੁੱਕਿਆ ਹੈਗਾ, ਤੁਸੀਂ ਉਸ ਬੁੱਕ ਡਿਪੂ ਦੇ ਥਰੂ ਵੀ ਲੈ ਸਕਦੇ ਹੋ। ਜੇ ਸਾਡੇ ਤੋਂ ਡਾਇਰੈਕਟ ਮੰਗਾਉਣਾ ਚਾਹੁੰਦੇ ਹੋ ਤਾਂ ਇਹ ਮੰਨ ਲਓ ਵੀ ਤਿੰਨ ਤੋਂ ਚਾਰ ਦਿਨ ਦਾ ਪ੍ਰੋਸੈਸ ਹੁੰਦਾ ਤੁਹਾਡੇ ਕੋਲ ਬੁੱਕ ਪਹੁੰਚਣ ਦਾ। ਬਾਈ ਪੋਸਟ ਅਸੀਂ ਭੇਜ ਦਿੰਦੇ ਹਾਂ, ਸਪੀਡ ਪੋਸਟ ਰਾਹੀਂ ਅਸੀਂ ਭੇਜ ਦਿੰਦੇ ਹਾਂ, ਤਾਂ ਸਾਡੇ ਤੋਂ ਤੁਸੀਂ ਬੁੱਕਸ ਨੂੰ ਮੰਗਵਾ ਸਕਦੇ ਹੋ ਬਈ। ਸਤਾਨਵੇਂ ਪੰਜਾਹ ਚਾਰ ਸੌ ਉਨਤਾਲੀ ਨੰਬਰ, ਇਹਦੇ ਉੱਪਰ ਤੁਸੀਂ ਮੈਸੇਜ ਕਰਕੇ ਸਾਡੇ ਤੋਂ ਜਾਣਕਾਰੀ ਲੈ ਸਕਦੇ ਹੋ ਵੀ ਇਹਦਾ ਪ੍ਰੋਸੈਸ ਕੀ ਹੈ ਜੀ, ਠੀਕ ਹੈ ਜੀ। ਜਾਂ ਫਿਰ YADU education ਦੀ ਐਪ ਤੋਂ ਲੈ ਸਕਦੇ ਹੋ। Thank you very much ਜੀ।